ਖੜਾ ਕਰ ਲੋ। ਉਹ ਡਿੱਗ ਗਿਆ, ਉਹ ਡਿੱਗ ਗਿਆ, ਡਿੱਗ ਗਿਆ, ਡਿੱਗ ਗਿਆ ਸੀ, ਡਿੱਗ ਗਿਆ ਸੀ। ਲੱਤਾਂ ਤਾਂ ਬੰਨੋ, ਲੱਤਾਂ ਬੰਨੀਆਂ ਨਹੀਂ। ਲਓ ਜੀ, ਪਿੰਡ ਹੀਰੋਂ ਕਲਾਂ ਦੇ ਵਿੱਚ ਇੱਕ ਪੁਤਲਾ ਫੂਕ ਰਹੇ ਨੇ ਕਿਸਾਨ ਯੂਨੀਅਨ। ਤੇ ਆਹ ਦੇਖੋ, ਤੇ ਪ੍ਰਧਾਨ ਜੀ ਪਾ ਰਹੇ ਨੇ ਤੇਲ ਤੇ ਸਾਰਾ ਨਗਰ ਖੜਾ ਵਿੱਚ। ਤੇ ਜਿਹੜੇ ਵੀ ਹੱਕਾਂ ਦਾ ਮਤਲਬ ਸਿਲਸਿਲਾ ਚੱਲ ਰਿਹਾ ਹੈ, ਉਹ ਸਿਲਸਿਲੇ ਨੂੰ ਲੈ ਕੇ ਤੇ ਪ੍ਰਧਾਨ ਜੀ ਲਾਉਣ ਅੱਗ।
ਹਵਾ ਹਵਾ ਲੱਗ ਜਿਹਨੂੰ।
ਤੇ ਪੈਟਰੋਲ ਆ, ਮਾੜਾ ਜਿਹਾ ਦੂਰ ਰਹੋ। ਡੀਜ਼ਲ ਆ ਕਿ ਪੈਟਰੋਲ ਆ? ਉਹਦਾ ਬਸ ਪਤਾ ਹੀ ਆ ਸਭ ਨੂੰ।
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ।
ਕਰਾ ਕੇ ਰਹਾਂਗੇ। ਸੁੱਟ ਕੇ ਵੱਜੂ। ਹਾਂ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਮੁਰਦਾਬਾਦ, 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 ਮੁਰਦਾਬਾਦ! ਉਹ ਡਾਂਗ ਨੂੰ ਅੱਗ ਲੱਗੀ, ਡਾਂਗ ਨੂੰ ਅੱਗ ਲੱਗੀ। ਲਓ ਜੀ, ਪੁਤਲਾ ਫੂਕਤਾ ਤੇ ਛੇਕ ਰਹੇ ਹੋ ਜੀ। ਤੇ ਹਾਂਜੀ, ਇਹ ਕੀ ਮਤਲਬ ਅੱਜ ਜਿਹੜਾ ਬਣਾਇਆ ਇਹ?
ਜਿਹੜਾ ਸਾਡਾ ਸੰਯੁਕਤ ਮੋਰਚੇ ਗੈਰ ਰਾਜਨੀਤਿਕ ਵੱਲੋਂ ਖਨੌਰੀ ਮੋਰਚੇ ਤੇ ਸ਼ੰਭੂ ਮੋਰਚੇ ਤੇ ਸਾਡਾ ਅੰਦੋਲਨ ਚੱਲ ਰਿਹਾ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ 45 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ। ਸੰਯੁਕਤ ਮੋਰਚੇ ਦੀ ਕਾਲ ਤੀ ਵੀ ਪਿੰਡਾਂ ਦੇ ਵਿੱਚ ਪਿੰਡ ਕਮੇਟੀਆਂ ਵੱਲੋਂ ਮੋਦੀ ਸਰਕਾਰ ਦੀਆਂ ਅਰਥੀਆਂ ਸਾੜੀਆਂ ਹਨ।
ਠੀਕ ਹੈ ਜੀ।
ਉਸੇ ਕਾਲ ਨੂੰ ਲੈ ਕੇ ਅੱਜ ਪਿੰਡ ਹੀਰੋਂ ਕਲਾਂ ਵੱਲੋਂ, ਪਿੰਡ ਇਕਾਈ ਵੱਲੋਂ ਮੋਦੀ ਸਰਕਾਰ ਦੀ ਅਰਥੀ ਸਾੜੀ ਗਈ ਹੈ। ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਉਹਨਾਂ ਨੂੰ ਮਨਾਉਣ ਵਾਸਤੇ ਸਟੈਪ ਬਾਰ ਸਟੈਪ ਸਾਡਾ ਅੰਦੋਲਨ ਜਾਰੀ ਹੈ। ਜਿੰਨਾ ਚਿਰ ਸਰਕਾਰ, ਸੈਂਟਰ ਦੀ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਤਾਂ ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ।
ਠੀਕ ਹੈ। ਤੇ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਪਿੰਡ ਹੀਰੋਂ ਕਲਾਂ ਵੱਲੋਂ ਤੇ ਇਹ ਪੁਤਲਾ ਫੂਕਿਆ ਗਿਆ ਹੈ। ਸਾਰੇ ਨਗਰ ਨਿਵਾਸੀ ਇਕੱਠੇ ਨੇ ਤੇ ਸਾਰੇ ਕਿਸਾਨ ਇਕੱਠੇ ਨੇਗੇ। ਤੇ ਬਾਕੀ ਸਿਰੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇਹ ਕੀਤਾ ਗਿਆ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਨਾਲ ਹੀ ਜ਼ਰੂਰੀ ਇੱਕ ਬੇਨਤੀ ਆ ਸਾਰੀ ਜਿੰਨੇ ਵੀ ਦੇਖ ਰਹੇ ਹੋ ਤੁਸੀਂ ਵੀ, ਜਿੰਨੇ ਆਪਾਂ ਉਰੇ ਹੈਗੇ ਆ, ਘਰਾਂ ਦੇ ਵਿੱਚ ਰਹਿੰਦੇ ਆਗੇ, ਜਿਹੜੇ ਨਹੀਂ ਬਾਰਡਰ ਤੇ ਗਏ, ਖਨੌਰੀ ਬਾਰਡਰ ਤੇ, ਤੇ ਕਿਸੇ ਦਾ 100 ਤਰ੍ਹਾਂ ਦਾ ਮਤਲਬ ਸਿਲਸਿਲਾ, ਕੋਈ ਕਿਸੇ ਨਾਲ ਜਾਂਦਾ ਹੈ, ਉਹ ਚੀਜ਼ਾਂ ਛੱਡ ਕੇ ਤੇ ਉੱਥੇ ਜ਼ਰੂਰ ਪਹੁੰਚੋ, ਕਿਉਂਕਿ ਉਸ ਇਨਸਾਨ ਦੇ ਅੱਜ ਨਾਲ ਖੜਨ ਦੀ ਆਪਣੀ ਵਾਰੀ ਹੈ। ਜੇ ਅੱਜ ਆਪਾਂ ਨਾ ਖੜੇ ਤਾਂ ਕੱਲ ਨੂੰ ਆਪਾਂ ਉੱਥੇ ਜਾ ਕੇ ਬੈਠਾਂਗੇ ਤੇ ਉਸ ਗੱਲ ਦੇ ਵਿੱਚ ਆਪਣੀ ਨਿਖੇਧੀ ਹੈ ਤੇ ਬੇਇੱਜ਼ਤੀ ਹੈ ਇਸ ਗੱਲ ਦੀ। ਤੇ ਆਪਾਂ ਨਾਲ ਖੜਾਂਗੇ ਤਾਂ ਉਹਨੂੰ ਵੀ ਹੌਸਲਾ ਹੋਊਗਾ ਵੀ ਹਾਂ, ਮੇਰੇ ਨਾਲ ਸਾਰੇ ਖੜੇ ਨੇ। ਸਾਰੇ ਭੈਣ ਭਾਈਆਂ ਨੂੰ ਮੇਰੀ ਇਹੀ ਅਪੀਲ ਹੈ ਤੇ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।